ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ ਇੱਕ ਵਾਰ ਫਿਰ। ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਆਪਾਂ ਪੰਜਾਬ ਨੰਬਰ ਕਾਰਾਂ। ਇੱਕ ਅੱਧੀ ਗੱਡੀ ਹੈਗੀ ਆਪਣੇ ਕੋਲ ਹਰਿਆਣਾ ਨੰਬਰ, ਬਾਕੀ ਸਾਰੀਆਂ swift swift ਕਾਰਾਂ, Swift diesel, Swift petrol, auto ਗੱਡੀ ਵੀ ਆਪਣੇ ਕੋਲੇ ਅੱਜ ਹਾਜ਼ਰ ਆ। ਰੇਟ ਵੀ ਆਪਾਂ ਬੜੇ ਵਾਜਬ ਕਰਤੇ, G S T ਕਰਕੇ ਆਪਾਂ ਰੇਟ ਵੀ ਘਟਾਤੇ। ਕੁਛ ਗੱਡੀਆਂ ਦਾ ਪੱਚੀ ਤੋਂ ਤੀਹ ਹਜ਼ਾਰ, ਕੁਛ ਦਾ ਪੰਦਰਾਂ ਤੋਂ ਵੀਹ ਹਜ਼ਾਰ ਲਗਭਗ ਤੁਹਾਨੂੰ ਲੈਸ ਮਿਲੂਗਾ। ਵੀਡੀਓ ਸਾਡੀ ਚੈੱਕ ਕਰ ਲਿਓ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬਾਈ ਪਤਾ ਕਰੋ ਨੋਟ ਆਪਣਾ। Dhuri car bazar, M K bypass road, opposite smart point, T V S agency, ਸ਼ਹਿਰ ਲੋਕੇਸ਼ਨ ਧੂਰੀ। ਲੋ ਜੀ, ਆਪਾਂ ਸਟਾਰਟ ਕਰਦੇ ਹਾਂ ਪੰਜਾਬ ਨੰਬਰ ਗੱਡੀ ਦੋ ਹਜ਼ਾਰ ਬਾਰਾਂ ਤੋਂ। ਇਹ ਗੱਡੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਦੋ ਹਜ਼ਾਰ ਸੋਰੀ ਦੋ ਹਜ਼ਾਰ ਹਾਂ ਦੋ ਹਜ਼ਾਰ ਬਾਰਾਂ ਮਾਡਲ, ਬਾਰਾਂ ਮਾਡਲ ਗੱਡੀ ਹੈ ਇਹ। ਗੱਡੀ ਚੈੱਕ ਕਰ ਲਓ, ਅਲਾਏ ਵੀਲ ਗੱਡੀ ਨੂੰ ਲੱਗੇ ਹੋਏ ਨੇ, ਵਧੀਆ ਕਾਰ ਆ। ਸਾਈਡਾਂ ਸੁੱਡਾਂ ਮਾੜੀ ਮੋਟੀ ਟੱਚਿੰਗ ਹੈਗੀਆਂ ਨੇ। ਜਿਹੜੇ ਕਿਸੇ ਵੀਰ ਨੇ ਲੈਣੀ ਆ ਵਧੀਆ ਗੱਡੀ, ਤਾਂ ਉਹਨਾਂ ਵਾਸਤੇ ਇਹ ਆਪਣੇ ਕੋਲੇ ਅੱਜ ਇੱਕ ਅਲਾਏ ਵੀਲ ਵਾਲੀ ਗੱਡੀ ਆਈ ਆ, swift ਦੋ ਹਜ਼ਾਰ ਬਾਰਾਂ ਮਾਡਲ। ਗੱਡੀ ਕੰਡੀਸ਼ਨ ਚੈੱਕ ਕਰ ਲਓ, ਵਿੱਚੋਂ ਇੰਟੀਰੀਅਰ ਚੈੱਕ ਕਰ ਲਓ, ਟੱਚ ਸਕਰੀਨ ਵਗੈਰਾ ਗੱਡੀ 'ਚ ਲੱਗੀ ਹੋਈ ਆ, ਲੈਦਰ ਦੇ ਸੀਟ ਕਵਰ ਸਾਰੇ ਪਾਸਿਓਂ well maintain, power window, power steering। ਮਾੜੀ ਜੀ ਡੱਗੀ ਦੀ ਵੀ ਨਿਗਾਹ ਮਾਰਾ ਦਿਓ। ਇਹ ਗੱਡੀ ਪੂਰੀ ਸੋਹਣੀ ਕਾਰ ਆ। ਜੇ ਕਿਸੇ ਵੀਰ ਨੇ ਜਚਾਵੀ ਵਾਲੀ ਗੱਡੀ ਲੈਣੀ ਆ, ਵਧੀਆ ਗੱਡੀ ਲੈਣੀ ਆ, ਤਾਂ ਉਹਨਾਂ ਵਾਸਤੇ ਇਹ ਵਧੀਆ ਕਾਰ ਆ। ਥੋੜ੍ਹੇ ਟਾਈਮ ਲਈ ਕਾਰ ਆ ਆਪਣੇ ਕੋਲੇ। ਰੇਟ ਚੈੱਕ ਕਰ ਲਿਓ, ਤਿੰਨ ਲੱਖ ਵੀਹ ਹਜ਼ਾਰ ਰੁਪਇਆ ਰੇਟ। ਜ਼ਿਆਦਾ ਨੈਗੋਸੀਏਸ਼ਨ ਕੁਛ ਨਹੀਂ ਹੋਣਾ, ਇਹ ਗੱਲ ਧਿਆਨ 'ਚ ਰੱਖਿਓ, ਕਿਉਂਕਿ ਆਪਾਂ ਪਹਿਲਾਂ ਹੀ G S T ਕਰਕੇ ਰੇਟ ਘਟਾਏ ਹੋਏ ਨੇ। ਇਹ ਆ ਦੋ ਹਜ਼ਾਰ ਗਿਆਰਾਂ model Swift petrol, rate check ਕਰ ਲਿਓ ਇਹਦਾ ਵੀ। swift petrol ਗਿਆਰਾਂ ਮਾਡਲ, ਤਕਰੀਬਨ ਐ ਲਾ ਲਓ ਵੀ ਨੱਬੇ ਹਜ਼ਾਰ ਦੇ ਵਿੱਚ ਚੱਲੀ ਆ। ਵਿੱਚੋਂ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ। ਲਓ ਜੀ, ਕੰਡੀਸ਼ਨ ਚੈੱਕ ਕਰੋ ਗੱਡੀ। ਟਾਇਰ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ। ਵਧੀਆ ਕਾਰ ਆ, ਜਿਹੜੇ ਕਿਸੇ ਵੀਰ ਨੇ ਲੈਣੀ ਆ ਵਧੀਆ ਕਾਰ swift ਪੈਟਰੋਲ, ਤਾਂ ਉਹਨਾਂ ਵਾਸਤੇ ਇਹ ਵਧੀਆ ਕਾਰ ਆਪਣੇ ਕੋਲੇ ਆਈ ਆ, ਪੈਟਰੋਲ swift ਗਿਆਰਾਂ ਮਾਡਲ। ਰੇਟ ਆ ਵੀਰੇ ਇਹਦਾ ਦੋ ਲੱਖ ਰੁਪਇਆ, ਪੰਜਾਬ ਦਾ ਨੰਬਰ ਆ ਗੱਡੀ ਦਾ। ਤੀਜੀ ਗੱਡੀ ਫੇਰ ਪੰਜਾਬ ਨੰਬਰ ਆ ਗਈ ਆਪਣੇ ਕੋਲ ਤੇਰਾਂ ਮਾਡਲ। ਕੋਈ ਵੀਰ ਭਾਲਦਾ ਵੀ ਆਪਾਂ ਨੂੰ ਬਾਰਾਂ ਨਹੀਂ ਤੇਰਾਂ ਨਹੀਂ, ਤਾਂ ਆਪਾਂ ਨੂੰ ਕੋਲ ਤੇਰਾਂ ਵੀ ਗੱਡੀ ਅੱਜ ਖੜੀ ਆ। ਗੱਡੀ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ, ਦੋ ਪੀਸ ਗੱਡੀ ਦੇ ਪੇਂਟ ਨੇ, ਵਿੱਚੋਂ ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ, ਚੈੱਕ ਕਰੋ ਜੀ। ਟਾਇਰ ਪੰਜਾਹ ਤੋਂ ਸੱਠ ਪਰਸੈਂਟ। ਇੰਟੀਰੀਅਰ ਚੈੱਕ ਕਰੋ, ਟੱਚ ਸਕਰੀਨ ਇਹਦੇ ਵਿੱਚ ਵੀ ਲੱਗੀ ਹੈ। ਤਕਰੀਬਨ ਬਿਆਸੀ ਤਿਰਾਸੀ ਹਜ਼ਾਰ ਚੱਲੀ ਕਾਰ ਆ। ਕੰਡੀਸ਼ਨ ਡੱਗੀ ਦੀ ਵੀ ਚੈੱਕ ਕਰਾ ਦਿਓ ਮਾੜੀ।
ਸੋਹਣੀਆਂ ਸੋਹਣੀਆਂ ਕਾਰਾਂ ਨੇ ਆਪਣੇ ਕੋਲ, swift ਪੰਜਾਬ ਨੰਬਰ ਨੇ। ਕਈ ਵੀਰ ਲਾਂਭਾ ਦਿੰਦੇ ਸੀ ਨਾ ਵੀ ਆਪਣੇ ਕੋਲੇ ਤੁਸੀਂ swift ਕਾਰ ਨਹੀਂ ਦਿਖਾਉਂਦੇ ਹੈਗੇ, ਪਰ ਆਪਾਂ ਤੁਹਾਡੇ ਵਾਸਤੇ ਸਪੈਸ਼ਲ swift ਕਾਰਾਂ ਦਾ ਸਟਾਕ ਲੈ ਕੇ ਆਏ ਹਾਂ। dezire ਕਾਰਾਂ ਵੀ ਹੈਗੇ ਨੇ, ਆਟੋ ਗੱਡੀ ਵੀ ਆਪਣੇ ਕੋਲੇ ਹੈਗੀਆਂ ਨੇ। ਰੇਟ ਦੀ ਗੱਲ ਕਰਦੇ ਹਾਂ, ਇਸ ਗੱਡੀ ਦੇ ਰੇਟ ਆ ਵੀਰੇ ਤਿੰਨ ਲੱਖ ਤੀਹ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਆ, ਜ਼ਿਆਦਾ ਨੈਗੋਸ਼ੀਏਸ਼ਨ ਕੁਛ ਹੋਣਾ ਨਹੀਂ। ਇੱਕ ਗੱਡੀ ਆ ਗਈ ਹੁਣ, ਕੋਈ ਵੀਰ ਮੰਗਦੇ ਨੇ ਵੀ ਕੋਈ ਕਿਸੇ ਵੀਰ ਨੂੰ ਆਟੋ ਗੱਡੀ ਚਾਹੀਦੀ ਹੁੰਦੀ ਆ, ਆਟੋ ਟਰਾਂਸਮਿਸ਼ਨ ਗੱਡੀ, ਤਾਂ ਉਹਨਾਂ ਵਾਸਤੇ ਇੱਕ dezire ਬਹੁਤ ਸੋਹਣੀ ਕਾਰ ਆ, Z D I diesel top model ਗੱਡੀ। ਗੱਡੀ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ, ਡੇਢ ਕੁ ਪੀਸ ਗੱਡੀ 'ਚ ਪੇਂਟ ਆ। ਦੇਖੋ ਖਾਸੀਅਤਾਂ ਕੀ ਕੀ ਨੇ ਗੱਡੀ ਦੀਆਂ। ਰਿਮੋਟ ਵਾਲੀ ਕੀ, push button, steering control button, ਸਭ ਕੁਝ ਗੱਡੀ ਦੇ ਵਰਕ ਕਰਦੇ ਨੇ। ਆਟੋ ਗੇਅਰ ਚੈੱਕ ਕਰਾ ਦਿਓ ਜੀ। ਸੀਟਾਂ ਦੀ ਪੋਸ਼ਿੰਗ ਪੂਸ਼ਿੰਗ ਸਾਰਾ ਕੁਝ ਗੱਡੀ ਦਾ ਬਿਲਕੁਲ ਨਵੇਂ ਵਰਗਾ ਹੀ ਪਿਆ ਸਮਾਨ। ਚੈੱਕ ਕਰ ਲਓ ਗੱਡੀ, Z D I model, alloy wheel, tyre ਪੰਜੋ ਹੀ ਨਵੇਂ ਵਰਗੇ ਨੇ। ਵਧੀਆ ਕਾਰ, ਜੇ ਕਿਸੇ ਵੀਰ ਨੇ ਲੈਣੀ ਆ ਆਟੋ ਟਰਾਂਸਮਿਸ਼ਨ ਕਾਰ, ਤਾਂ ਉਹਨਾਂ ਵਾਸਤੇ ਇਹ ਆਪਣੇ ਕੋਲੇ ਬੈਸਟ ਕਾਰ। ਸੋਲਾਂ ਮਾਡਲ, ਸੋਰੀ ਸੋਲਾਂ ਮਾਡਲ ਆ Z D I। Loan ਗੱਡੀ ਤੇ ਤਕਰੀਬਨ ਐ ਲਾ ਲਓ ਵੀ ਚਾਰ ਕੁ ਲੱਖ ਰੁਪਏ ਦਾ ਗੱਡੀ ਤੇ ਲੋਨ ਵੀ ਹੋ ਜਾਣਾ। ਐਨ ਓ ਸੀ ਨਾਲ ਵੀ ਲੈ ਸਕਦੇ ਹੋ, ਨੰਬਰ ਟਰਾਂਸਫਰ ਕਰਾ ਕੇ ਦੇਣਾ ਤਾਂ ਕਰਾ ਕੇ ਦੇ ਦਿਆਂ। ਪਰ ਆਪਣੀ ਗੱਡੀ ਕਿੱਥੇ ਜਾਣੀ ਹੈ, ਕਿਹੜੀ ਸਟੇਟ ਜਾਣੀ ਹੈ, ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ। ਇਸ ਲਈ ਗੱਡੀ ਦਾ ਰੇਟ ਹੈ ਇਹਦਾ ਐਨ ਓ ਸੀ ਨਾਲ ਰੇਟ ਆ ਵੀਰੇ ਇਹਦਾ ਚਾਰ ਲੱਖ ਪਚਵੰਜਾ ਹਜ਼ਾਰ ਰੁਪਇਆ। ਪਿਛਲੇ ਰੇਟ ਵੀ ਚੈੱਕ ਕਰ ਲਿਓ। ਇਹ ਚਾਰ ਲੱਖ ਪਚਵੰਜਾ ਹਜ਼ਾਰ ਦੀ Z D I auto ਗੱਡੀ ਆਪਣੇ ਕੋਲੇ ਖੜੀ ਆ। ਲਓ ਜੀ, ਇੱਕ ਨਿਗਾਹ ਹੁਣ ਇਹ 'ਤੇ ਹੀ ਮਾਰ ਲਓ ਗੱਡੀ ਦੇ। ਇਹ ਆ ਪੰਦਰਾਂ ਮਾਡਲ ਗੱਡੀ, V D I A B S ਬ੍ਰੇਕਾਂ ਵਾਲੀ ਗੱਡੀ ਆ। ਰੇਟ ਇਹਦੇ ਵੀ ਡਾਊਨ ਕੀਤਾ ਆਪਾਂ ਨੇ G S T ਕਰਕੇ। ਆਪਾਂ ਇਸ ਗੱਡੀ ਦਾ, ਪੁਰਾਣੀ ਗੱਡੀ ਦਾ ਵੀ, ਇਸ ਗੱਡੀ ਦਾ ਰੇਟ ਡਾਊਨ ਕੀਤਾ ਹੈ। ਪੰਦਰਾਂ ਮਾਡਲ ਗੱਡੀ, ਸਾਈਡਾ ਹੁੱਡਾ ਜੀ ਨੇ, ਗੱਡੀ ਦੀ ਨਿਗਾਹ ਮਾਰ ਲਓ ਜੀ ਇਹਦੀ ਵੀ। ਇਹ ਆ ਗਏ A B S ਬ੍ਰੇਕਾਂ ਵਾਲਾ ਮਾਡਲ ਆ। ਲਾਈਟਾਂ ਲੂਟਾਂ ਇਹਦੀਆਂ ਦੂਸਰੀਆਂ ਨਵੀਆਂ ਆ ਗਈਆਂ, ਬਲੈਕ ਵਿੱਚੋਂ ਬਲੈਕ ਕ੍ਰੋਮ ਟਾਈਪ ਜਿਹਾ ਹੁੰਦਾ, ਡਬਲ ਸ਼ੇਡਡ ਹੁੰਦੀਆਂ ਨੇ। ਤੇ ਰਿਮੋਟ ਵਾਲੀ ਇਸ ਦੀ ਕੀ ਆ, ਤੇ ਵਿੱਚੋਂ ਦੇਖੋ ਗੱਡੀ ਚੈੱਕ ਕਰ ਲਓ, ਵਧੀਆ ਕਾਰ, ਵਾਸ਼ਿੰਗ ਪੁਸ਼ਿੰਗ ਵਧੀਆ। ਤੇ ਮਾੜੀ ਡਿੱਗੀ ਦੀ ਵੀ ਨਿਗਾਹ ਮਾਰਾ ਦਿਓ। ਦੇਖੋ, ਜੇ ਕਿਸੇ ਵੀਰ ਨੇ ਲੋਨ ਕਰਾਉਣਾ ਨਾ, ਤਾਂ ਲੋਨ ਵੀ ਗੱਡੀ ਤੇ ਇਹ ਤੇ ਤਕਰੀਬਨ, ਦੇਖੋ ਸਿਬਲ ਤੁਹਾਡਾ ਓਕੇ ਆ, ਬਿਲਕੁਲ ਵਧੀਆ ਵੈਲ ਮੇਨਟੇਨ ਰੱਖਿਆ ਹੈ, ਤਾਂ ਤੁਹਾਡਾ ਤਿੰਨ ਕੁ ਲੱਖ ਦਾ ਲੋਨ ਹੋ ਜਾਣਾ। ਰੁਪਈਆ ਤੁਹਾਡਾ ਥੋੜ੍ਹਾ ਹੀ ਪੈਣਾ। ਰੁਪਈਆ ਕਿੰਨਾ ਪੈਣਾ ਤੁਹਾਡਾ? ਚਾਲੀ ਹਜ਼ਾਰ। ਰੇਟ ਕਿੰਨਾ ਗੱਡੀ ਦਾ? ਰੇਟ ਪਹਿਲਾਂ ਵੀ ਚੈੱਕ ਕਰ ਲਿਓ ਗੱਡੀ ਦਾ। ਰੇਟ ਵੀਰੇ ਦਵਾਂਗੇ ਤਿੰਨ ਲੱਖ ਚਾਲੀ ਹਜ਼ਾਰ ਦੀ ਗੱਡੀ, ਸਿਰਫ ਚਾਲੀ ਕੁ ਹਜ਼ਾਰ ਹੀ ਤੁਹਾਡਾ ਇਸ ਗੱਡੀ ਵਿੱਚ ਪੈਣਾ। ਤੁਹਾਡਾ ਸਿਬਲ ਓਕੇ ਹੋਇਆ ਤਾਂ ਇੰਨੇ ਦਾ ਲੋਨ ਹੋਊ, ਨਹੀਂ ਤਕਰੀਬਨ ਢਾਈ ਤੋਂ ਪੌਣੇ ਤਿੰਨ ਦਾ। ਜੇ ਸੱਤ ਸੌ ਤੋਂ ਸਾਢੇ ਸੱਤ ਸੌ ਸਕੋਰ ਹੁੰਦਾ ਤਾਂ ਢਾਈ ਤੋਂ ਪੌਣੇ ਤਿੰਨ ਲੱਖ ਦਾ ਗੱਡੀ ਤੇ ਲੋਨ ਹੋ ਜਾਣਾ। ਫਿਰ ਤੁਹਾਡਾ ਅੱਸੀ ਕੁ ਹਜ਼ਾਰ ਰੁਪਇਆ ਤੁਹਾਡਾ ਪੈ ਜਾਣਾ। ਹੁਣ ਤੁਹਾਡਾ ਪਊਗਾ ਚਾਲੀ ਹਜ਼ਾਰ। ਪੇਪਰ ਸਾਰੇ ਗੱਡੀ ਦੇ ਕੰਪਲੀਟ ਨੇ। ਹੁਣ ਵੀਰੇ ਹੁਣ ਨਾ ਕਿਹੋ ਵੀ ਪੰਜਾਬ ਨੰਬਰ ਗੱਡੀਆਂ ਨਹੀਂ ਦਿਖਾਈਆਂ ਤੁਹਾਨੂੰ। ਆਪਾਂ ਪੰਜਾਬ ਨੰਬਰ ਸਵਿਫਟਾਂ ਵੀ ਦਿਖਾਤੀਆਂ, ਪੈਟਰੋਲ ਵੀ ਦਿਖਾਤੀਆਂ, ਡਿਜ਼ਾਇਰਾਂ ਵੀ ਦਿਖਾਤੀਆਂ। ਤੁਹਾਡੇ ਵਾਸਤੇ ਬਸ swift ਗੱਡੀਆਂ ਤੇ swift ਡਿਜ਼ਾਇਰਾਂ ਦਾ ਸਪੈਸ਼ਲ G S T ਦੇ ਮੌਕੇ ਤੇ ਆਪਾਂ ਸਟਾਕ ਲੈ ਕੇ ਆਏ ਹਾਂ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਕਰ ਲਿਓ ਲਾਈਕ। ਜੇ ਕਿਸੇ ਵੀਰ ਨੇ ਸਵਾਲ ਕੋਈ ਪੁੱਛਣਾ, ਦੱਸਣਾ, ਕੋਈ ਸਲਾਹ ਦੇਣੀ ਹੁੰਦੀ ਆ ਤਾਂ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਸਾਨੂੰ ਦੱਸ ਵੀ ਸਕਦਾ, ਅਸੀਂ ਉਹਦੀ ਸਲਾਹ ਤੇ ਜ਼ਰੂਰ ਗੌਰ ਕਰਾਂਗੇ। ਕਈ ਵਾਰ ਸਾਡੇ ਵੱਲੋਂ ਵੀ ਕਮੀ ਹੋ ਜਾਂਦੀ ਹੈ। ਇੱਕ ਗੱਲ ਹੋਰ ਆ ਵੀ ਹਰੇਕ ਕੋਲ ਵੀਰੇ ਕਈ ਵਾਰ ਨਹੀਂ ਚੱਕੀ ਜਾਂਦੀ। ਕਈ ਵੀਰ ਕਹਿੰਦੇ ਨੇ ਵੀ ਤੁਸੀਂ ਕੋਲ ਨਹੀਂ ਚੱਕਦੇ, ਮਤਲਬ ਫੋਨ ਅਟੈਂਡ ਨਹੀਂ ਕੀਤਾ ਜਾਂਦਾ, ਤਾਂ ਸਾਡੇ ਵੀਰੇ WhatsApp ਵੀ ਚੱਲਦੇ ਨੇ ਤੇ WhatsApp ਤੇ ਮੈਸੇਜ ਕਰਕੇ ਛੱਡ ਦਿਆ ਕਰੋ, ਸਕਰੀਨਸ਼ਾਟ ਲੈ ਲਿਆ ਕਰੋ ਜਾਂ WhatsApp ਤੇ ਮੈਸੇਜ ਛੱਡ ਦਿਆ ਕਰੋ ਗੱਡੀ ਲਿਖ ਕੇ। ਜਿਹੜੀ ਵੀ ਗੱਡੀ ਤੁਹਾਨੂੰ ਚਾਹੀਦੀ ਹੈ ਨਾ, ਸਕਰੀਨਸ਼ਾਟ ਲੈ ਲਿਓ, ਬਸ ਤੁਸੀਂ ਦੱਸ ਦਿਓ ਵੀ ਤੁਹਾਨੂੰ ਆਹ ਗੱਡੀ ਚਾਹੀਦੀ, ਅਸੀਂ ਰਿਪਲਾਈ ਕਰਾਂਗੇ। ਪਰ ਰਿਪਲਾਈ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ, ਬਾਅਦ 'ਚ ਵੀ ਅਸੀਂ ਰਿਪਲਾਈ ਕਰ ਦਿੰਦੇ ਹਾਂ। ਵੀਡੀਓ ਵਧੀਆ ਲੱਗਦੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। G S T ਦੇ ਮੌਕੇ ਤੇ ਘਟਾਤੇ ਰੇਟ, ਲਗਾਤੀ ਸੇਲ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।